ਪੰਜਾਬ ਦੇ ਵਿੱਚ ਬਦਮਾਸ਼ਾਂ ਦੇ ਹੌਸਲੇ ਬੁਲੰਦ ਹੋਏ ਪਏ ਨੇ। ਪੰਜਾਬ ਦੇ ਲੁਧਿਆਣਾ ਵਿੱਚ ਕਾਰ ਸਵਾਰ ਬਦਮਾਸ਼ਾਂ ਨੇ ਇੱਕ ਨੌਜਵਾਨ ਤੇ ਫਿਲਮੀ ਅੰਦਾਜ਼ ਦੇ ਵਿੱਚ ਫਾਇਰਿੰਗ ਕਰ ਦਿੱਤੀ। ਬਦਮਾਸ਼ ਕਾਰ ਦੀ ਸਪੀਡ ਘੱਟ ਕਰਕੇ ਨੌਜਵਾਨ ਦੇ ਕੋਲ ਆਉਂਦੇ ਨੇ ਤੇ ਉਸ ਤੇ ਫਾਇਰਿੰਗ ਕਰ ਦਿੰਦੇ ਨੇ। ਗੋਲੀ ਲੱਗਣ ਦੇ ਕਰਕੇ ਨੌਜਵਾਨ ਜ਼ੋਰ ਨਾਲ ਚਲਾਉਂਦਾ ਹੈ, ਜਿਸ ਤੋਂ ਬਾਅਦ ਨੇੜਲੇ ਲੋਕ ਇਕੱਠੇ ਹੁੰਦੇ ਨੇ ਤੇ ਬਦਮਾਸ਼ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਨੌਜਵਾਨ ਜ਼ਖਮੀ ਹਾਲਾਤ ਦੇ ਵਿੱਚ ਘਰ ਦੇ ਅੰਦਰ ਭੱਜ ਕੇ ਆਉਂਦਾ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਤੁਰੰਤ ਹੀ ਹਸਪਤਾਲ ਪਹੁੰਚਾਇਆ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਲੁਧਿਆਣਾ ਦੇ ਮਾਛੀਵਾੜਾ ਦਾ ਇਹ ਮਾਮਲਾ ਹੈ, ਜਦੋਂ ਇੱਕ ਨੌਜਵਾਨ ਇੱਕ ਸੜਕ ਤੇ ਤੁਰਿਆ ਜਾ ਰਿਹਾ ਹੁੰਦਾ ਹੈ ਤਾਂ ਪਿੱਛੋਂ ਇੱਕ ਗੱਡੀ ਆਉਂਦੀ ਹੈ, ਹੌਲੀ ਹੁੰਦੀ ਹੈ, ਉਸ ਕੋਲ ਰੁਕਦੀ ਹੈ ਤੇ ਫਿਰ ਉਸ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਨੌਜਵਾਨ ਦੀ ਲੱਤ ਤੇ ਗੋਲੀ ਲੱਗਦੀ ਹੈ। ਉਹ ਜ਼ਖਮੀ ਹਾਲਾਤ ਦੇ ਵਿੱਚ ਲੰਗੜਾਉਂਦਾ ਹੋਇਆ ਘਰ ਪਹੁੰਚਦਾ ਹੈ, ਜਿਸ ਤੋਂ ਬਾਅਦ ਘਰ ਵਾਲੇ ਉਸ ਨੂੰ ਹਸਪਤਾਲ ਲੈ ਜਾਂਦੇ ਨੇ ਤੇ ਪੁਲਿਸ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੰਦੀ ਹੈ। ਇਸ ਘਟਨਾ ਬਾਰੇ ਜਦੋਂ ਜ਼ਖਮੀ ਨੌਜਵਾਨ ਤੋਂ ਜਾਣਕਾਰੀ ਲਈ ਗਈ ਤਾਂ ਉਸਨੇ ਦੱਸਿਆ ਕਿ ਉਹ ਆਪਣੇ ਘਰ ਵੱਲ ਜਾ ਰਿਹਾ ਸੀ, ਸਭ ਕੁਝ ਠੀਕ ਸੀ, ਲੇਕਿਨ ਅਚਾਨਕ ਹੀ ਗੱਡੀ ਆਉਂਦੀ ਹੈ ਤੇ ਉਸ ਤੇ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਆਪਣੀ ਜਾਨ ਮਸਾਂ ਬਚਾ ਕੇ ਘਰੇ ਪਹੁੰਚਦਾ ਹੈ। ਉਹ ਦੱਸਦਾ ਹੈ ਕਿ ਉਹ ਉਸ ਨਾਲ ਕਿਸੇ ਰੰਜਿਸ਼ ਕਰਕੇ ਵਾਪਰਿਆ ਹੈ। ਕਾਰ ਦੇ ਵਿੱਚ ਦੋ ਵਿਅਕਤੀ ਸਵਾਰ ਸੀ, ਜਿਨ੍ਹਾਂ ਨੇ ਮੂੰਹ ਤੇ ਕੱਪੜਾ ਬੰਨਿਆ ਹੋਇਆ ਸੀ। ਸੂਚਨਾ ਮਿਲਣ ਤੋਂ ਬਾਅਦ ਥਾਣਾ ਮਾਛੀਵਾੜਾ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਡੀਐਸਪੀ ਖੰਨਾ ਕਰਮਜੀਤ ਸਿੰਘ ਗਰੇਵਾਲ ਨੇ ਦੱਸਿਆ ਹੈ ਕਿ ਪੁਲਿਸ ਨੂੰ ਫਾਇਰਿੰਗ ਦੀ ਸੂਚਨਾ ਮਿਲੀ ਸੀ, ਮੌਕੇ ਤੇ ਪਹੁੰਚ ਕੀਤੀ ਗਈ ਹੈ। ਜ਼ਖਮੀ ਨੌਜਵਾਨ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਸੀਸੀਟੀਵੀ ਫੁਟੇਜ ਵੇਖ ਰਹੀ ਹੈ ਤੇ ਕਾਰ ਦੇ ਨੰਬਰ ਦੀ ਵੀ ਪੜਤਾਲ ਕੀਤੀ ਜਾ ਰਹੀ ਹੈ। ਇਸ ਘਟਨਾ ਬਾਰੇ ਹੋਰ ਕਿਹੜੀ ਜਾਣਕਾਰੀ ਮਿਲੀ, ਪੁਲਿਸ ਨੇ ਕੀ ਕਿਹਾ, ਜ਼ਖਮੀ ਯੁਵਕ ਨੇ ਕੀ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਮੇਰਾ ਰੌਸ਼ਨ ਜੀ, ਰੌਸ਼ਨ ਲਾਲ।
ਕੀ ਵਾਰਦਾਤ ਹੋਈ ਤੁਹਾਡੇ?
ਮੈਂ ਸਰ ਅ- ਘਰ ਦੇ ਘਰ ਦੇ ਬਾਹਰ ਖੜਾ ਸੀ, ਥੱਲੇ ਆ ਕੇ, ਚੜ੍ਹਾਈ ਤੋਂ ਥੱਲੇ ਆ ਕੇ, ਤੇ ਮੈਂ ਬਸ ਥੱਲੇ ਹੀ ਖੜਾ ਸੀਗਾ ਕਿ ਇੱਕੋ ਲੱਖ ਗੱਡੀ ਆਈ ਆ। ਹੁਣ ਇਹ ਨਹੀਂ ਪਤਾ ਗੱਡੀ ਕਿਹੜੀ ਸੀਗੀ, ਕਿ ਵਰਨਾ ਸੀਗੀ ਕਿ ਡਿਜ਼ਾਇਰ ਸੀਗੀ। ਉਹ ਆ ਕੇ ਉਹਨੇ ਬਸ ਜਿਵੇਂ ਗਾਲ ਕੱਢ, ਪਤਾ ਨਹੀਂ ਗਾਲ ਕੱਢ ਕੇ ਬੋਲਿਆ ਥੋੜ੍ਹਾ ਜਿਹਾ ਕੁਛ ਵੀ, ਕਹਿੰਦਾ ਸਾਲਿਆ ਤੂੰ ਮੇਰਾ ਰਸਤਾ ਰੋਕਣਾ ਸੀ ਕਹਿੰਦਾ ਤੂੰ। ਤੇ ਬਸ ਉਹਨੇ ਰਿਵਾਲਵਰ, ਉਹ ਰਿਵਾਲਵਰ ਦੀਆਂ ਪਿਸਤਲ ਸੀਗਾ, ਉਹਨੇ ਪਿੱਛੇ ਨੂੰ ਕਰਕੇ ਉਹਨੇ ਉਹਨੇ ਫੈਰ ਮਾਰਿਆ ਮੇਰੇ ਵੱਲ ਨੂੰ। ਮੈਨੂੰ ਪਹਿਲਾਂ ਦਿਲ ਕਹਿੰਦਾ, ਮੈਂ ਕਿਹਾ ਪਤਾ ਨਹੀਂ ਬੰਦੇ ਵੀ ਜਾਣ ਪਛਾਣ ਦੇ ਨੇ ਸ਼ਾਇਦ, ਕਿ ਤਾਂ ਰੋਕੀ ਗੱਡੀ ਉਹਨਾਂ ਨੇ, ਵੀ ਮੁੰਡੇ ਗੱਡੀ ਗੁੱਡੀ ਪਵਾਉਣ ਜਾਂਦੇ ਉਹਨਾਂ ਸ਼ਾਇਦ ਉਹ ਹੋਣਗੇ। ਉਹ ਬਾ- ਬਾਅਦ ਚ ਪਤਾ ਲੱਗਿਆ ਜਦੋਂ ਫੈਰ ਮਾਰਿਆ, ਮੈਂ ਭੱਜ ਲਿਆ। ਮੈਂ ਜਦੋਂ ਮੈਨੂੰ ਇਹ ਵੀ ਨਹੀਂ ਇਹ ਵੀ ਨਹੀਂ ਸੀਗਾ ਵੀ ਫੈਰ ਵੱਜਿਆ ਹੋਊਗਾ। ਜਦੋਂ ਭੱਜ ਕੇ ਅੰਦਰ ਜਾ ਕੇ ਦੇਖਿਆ, ਜਦੋਂ ਬਲੱਡ ਨਿਕਲਿਆ, ਫਿਰ ਮੈਂ ਦੇਖਿਆ ਵੀ ਫੈਰ ਵੱਜਿਆ ਮੇਰੇ।
ਕਿਸੇ ਨਾਲ ਕੋਈ ਲਾਗ ਡਾਟ ਵੀ ਆ ਤੁਹਾਡੀ?
ਉਹ ਕੁਛ ਵੀ ਨਹੀਂ ਵੀਰੇ, ਕਦੇ ਕਦੇ ਵੀ ਨਹੀਂ ਹੋਇਆ ਇਸ ਤੱਕ।
ਕੀ ਮੰਗ ਕੀ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਇਹਦੀ ਜਾਂਚ ਕੀਤੀ ਜਾਵੇ ਭਾਜੀ, ਕੌਣ ਸੀ ਕੌਣ ਨਹੀਂ ਸੀਗੇ, ਬੰਦੇ ਅਣਪਛਾਤੇ ਸੀਗੇ, ਇਹਦੀ ਜਾਂਚ ਕੀਤੀ ਜਾਵੇ।
ਕਿੰਨੀ ਕੁ- ਕਿੰਨੇ ਕੁ ਦੇ ਕਰੀਬ ਫਾਇਰਿੰਗ ਹੋਈ ਤੁਹਾਡੇ ਤੋਂ?
ਅਹ ਸਰ ਜ਼ਿਆਦਾ ਦੂਰ ਨਹੀਂ ਸੀਗਾ, ਥੋੜ੍ਹਾ ਹੀ ਫਾਸਲਾ ਸੀਗਾ।
ਕਿੰਨੇ ਰਾਉਂਡ ਫਾਇਰ ਹੋਇਆ ਤੁਹਾਡੇ ਤੇ?
ਉਹਨਾਂ ਨੇ ਇੱਕ ਮੇਰੇ ਤੇ ਇੱਕੋ ਹੀ ਕੀਤਾ, ਦੂਜਾ ਕਰਨ ਲੱਗੇ ਸੀਗੇ ਵੈਸੇ ਉਹ, ਬਟ ਮੈਂ ਭੱਜ ਲਿਆ ਜਦੋਂ ਨੂੰ।
ਮੂੰਹ ਢੱਕੇ ਹੋਏ ਸੀ, ਕਿਵੇਂ ਸੀ?
ਹਾਂ, ਮੂੰਹ ਕਾ ਬਲੈਕ ਕੱਪੜੇ ਨਾਲ ਢੱਕਿਆ ਹੋਇਆ ਸੀਗਾ। ਅਹ ਗੱਡੀ ਨੂੰ ਚਾਲ ਅਹ ਜਾਲੀਆਂ ਲੱਗੀਆਂ ਸੀ ਬਲੈਕ ਕਲਰ ਦੀਆਂ।
ਗੱਡੀ ਨੰਬਰ ਕੁਛ?
ਗੱਡੀ ਨਹੀਂ ਸਰ, ਮੈਂ ਭੱਜ ਲਿਆ ਮੈਂ ਜੀ ਕੋਲ।
ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਪੁਲਿਸ ਨੂੰ ਪਤਾ ਮੱਛ।
ਸਮਾਨ ਲੈਣ ਆਇਆ ਸੀਗਾ ਭਾਜੀ ਇੱਧਰ ਬਾਜੀਗਰ ਮੁਹੱਲੇ 'ਚ ਜੀ, ਮੱਖਣ ਇਹਨਾਂ ਦੇ ਜੀ।
ਅੱਛਾ ਜੀ।
ਇੱਧਰੋਂ ਗੱਡੀ ਇੱਕੋ ਦਮ ਆਈ ਸੀਗੀ ਜੀ, ਠੀਕ ਹੈ ਜੀ। ਇੱਕ ਮੁੰਡਾ ਗਲੀ ਚੋਂ ਨਿਕਲ ਗਿਆ ਭੱਜ ਕੇ ਤੇ ਉਹਦੇ ਗੱਡੀ ਉਹ ਮੁੰਡੇ ਨੇ ਪਾਨਾ ਪੁੰਨਾ ਜਿਹਾ ਮਾੜਾ ਮੋਟਾ ਲਪੇਟ ਰੱਖਿਆ ਸੀਗਾ ਜੀ।
ਹੂੰ।
ਹਾਂਜੀ,
ਕੀ ਗੱਲਬਾਤ ਹੋਈ ਹੈ?
ਗੱਲ ਇਹ ਸੀਗੀ ਜੀ, ਬਸ ਕੁਛ ਨਹੀਂ, ਪਰ ਉਹਦੇ ਹੱਥ ਪਿਸਟਲ ਸੀਗਾ, ਬਾਕੀ ਤਾਂ ਪਤਾ ਨਹੀਂ ਜੀ ਕਿਹੜੀ ਗੱਲਬਾਤ ਨਹੀਂ ਆ ਨਹੀਂ ਆ।
ਉਹ ਕਿੰਨੇ ਕੁ ਜਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਵਿੱਚ ਇਹ ਨਹੀਂ ਪਤਾ ਵੀ ਜੀ, ਇੱਕੋ ਮੁੰਡਾ ਸੀ- ਦਿਖਿਆ ਸੀਗਾ, ਬਾਕੀ ਇੱਕ ਡਰਾਈਵਿੰਗ ਕਰਦਾ ਹੋਣਾ ਇਹ ਨਹੀਂ ਪਤਾ, ਬਾਕੀ ਉਹਦੇ ਵਿੱਚ ਬੈਠੇ ਹੋਣਗੇ ਤਾਂ ਉਹ ਨਹੀਂ ਕਹਿ ਸਕਦੇ ਜੀ। ਬਾਕੀ ਇੰਨਾ ਹੀ ਗੱਲ ਦਾ ਪਤਾ ਸੀਗਾ ਜੀ, ਇੱਕ ਮੁੰਡਾ ਮੇਰੇ ਨਾਲ ਹੋਰ ਸੀਗਾ ਜਿਹਨੇ ਦੇਖਿਆ ਦੁਖਿਆ ਸੀਗਾ।
ਪਿਸਟਲ ਉਹਨਾਂ ਨੇ ਚਲਾਈ, ਕੋਈ ਗੋਲੀ ਗੋਲੀ ਚੱਲੀ ਜਾਂ ਕੁਝ ਹੋਇਆ?
ਨਹੀਂ ਵੀਰ ਜੀ, ਕੋਈ ਗੋਲੀਬਾਰੀ ਕੋਈ ਨਹੀਂ ਆਈ ਸੀਗੀ ਉਹਦੇ ਵਿੱਚ।
ਕਿਹੜੀ ਗੱਡੀ ਸੀਗੀ?
ਹਾਂਜੀ, ਗੱਡੀ ਦਾ ਨਹੀਂ ਪਤਾ ਜੀ ਕਿਹੜੀ ਸੀ, ਵਾਈਟ ਸੀਗਾ ਜੀ।
ਗੱਡੀ ਕਿਹੜਾ ਰੰਗ ਸੀ? ਅੱਛਾ ਅੱਛਾ ਅੱਛਾ, ਚਲੇ ਗਏ ਜਦੋਂ ਉਸੇ ਟਾਈਮ?
ਜਦ ਇਸ ਟਾਈਮ ਚਲੇ ਗਏ ਸੀਗੇ ਉਹ।
ਠੀਕ ਹੈ।
ਇੱਕ ਫਾਇਰਿੰਗ ਦਾ ਸਸਪੈਕਟਡ ਇਨਸੀਡੈਂਟ ਹੋਇਆ ਹੈ ਤੇ ਮਾਛੀਵਾੜਾ ਥਾਣੇ ਦੇ ਏਰੀਏ 'ਚ, ਤੇ ਫਰਦਰ ਇਨਵੈਸਟੀਗੇਸ਼ਨ ਹਲੇ ਇਨੀਸ਼ੀਅਲ ਸਟੇਜ 'ਚ ਹੈ ਤੇ ਜਿਵੇਂ ਜੋ ਵੀ ਅਪਡੇਟ ਹੋਊਗਾ, ਉਹ ਜਾਣੂ ਕਰਾਇਆ ਜਾਊਗਾ।
ਤੇ ਕਿਹੜਾ ਮੁਹੱਲਾ ਜੀ?
ਇਹ ਗਊਸ਼ਾਲਾ ਰੋਡ ਤੇ ਮੁਹੱਲਾ ਹੈ।
ਠੀਕ।